ਕਿਹਾ ਕਰੋ, ਬਾਬਾ ਦੀਪ ਸਿੰਘ ਮੇਰਾ ਸ਼ਾਹੂਕਾਰ ਪਿਓ ਤੇ ਮੈਂ ਵੀ ਸ਼ਾਹੂਕਾਰ ਹੀ ਹਾਂ। ਸੱਚੀ ਗੱਲ ਏ, ਸ਼ਾਹੂਕਾਰ ਸ਼ਾਹੂਕਾਰ ਕਹੀ ਚੱਲੋਗੇ, ਨਾਲ ਨਾਲ ਥੋੜੇ ਬਹੁਤ ਕਿਰਤ ਕਮਾਈ ਦੇ ਯਤਨ ਕਰੀ ਚੱਲੋਗੇ, ਨਾਲ ਬਣਾ ਲੋਗੇ ਨੇਮ ਅੰਮ੍ਰਿਤ ਵੇਲਾ, ਉਹ ਸ਼ਾਹੂਕਾਰ ਨੇ ਸ਼ਾਹੂਕਾਰ ਹੀ ਬਣਾ ਦੇਣਾ ਜੀ। ਹਾਂਜੀ, ਹਰ ਪੱਖ ਤੋਂ ਹੀ ਬਣਾ ਦੇਣਾ। ਬਹੁਤਾ ਕਹੀਏ ਬਹੁਤਾ ਹੋਏ।
ਬਹੁਤਾ
ਕਈ ਰੋਈ ਜਾਂਦੇ, ਹਾਏ ਤੇ ਅਸੀਂ ਲੁੱਟੇ ਗਏ, ਹਾਏ ਮਰ ਗਏ, ਹਾਏ ਸਾਡੇ ਕੋਲ ਰਿਹਾ ਹੀ ਕੱਖ ਨਹੀਂ। ਸਭ ਕੁਝ ਹੁੰਦਿਆਂ ਵੀ ਕਈ ਇਦਾਂ ਹੀ ਕਹਿੰਦੇ, ਪਰ ਸੱਚੀ ਗੱਲ ਫਿਰ ਰਹਿੰਦਾ ਵੀ ਕੱਖ ਨਹੀਂ। ਨਹੀਂ ਵੀ ਹੈ ਨਾ, ਨਹੀਂ ਵੀ ਤਾਂ ਵੀ ਕਿਹਾ ਕਰੋ, ਬਾਪੂ ਨੇ ਮੈਨੂੰ ਆ ਚੜ੍ਹਦੀ ਕਲਾ 'ਚ ਰੱਖਿਆ। ਮੈਂ ਮੈਂ ਹਾਂ, ਸਭ ਨੂੰ ਪਤਾ ਮੈਂ ਫਿਰ ਕਹੋ ਮੈਂ ਚੜ੍ਹਦੀ ਕਲਾ 'ਚ ਹਾਂ, ਚੜ੍ਹਦੀ ਕਲਾ 'ਚ।
ਚੜ੍ਹਦੀ ਕਲਾ। ਚੜ੍ਹਦੀ ਕਲਾ।
ਸਰੀਰ ਕਿਤੇ ਥੋੜਾ ਬਹੁਤ ਢਿੱਲਾ ਮੱਠਾ ਵੀ, ਮੈਂ ਚੜ੍ਹਦੀ ਕਲਾ 'ਚ। ਦਿਮਾਗ ਨੂੰ ਕਮਾਂਡ ਹਰ ਵੇਲੇ ਆ ਦਿਆ ਕਰੋ, ਮੈਂ ਚੜ੍ਹਦੀ ਕਲਾ 'ਚ, ਮੈਨੂੰ ਤਾਂ ਕੁਝ ਹੋਇਆ ਹੀ ਨਹੀਂ, ਮੇਰਾ ਬਾਪੂ ਮੇਰੇ ਨਾਲ ਹੈ, ਮੇਰਾ।